ਤੁਹਾਨੂੰ ਅਤੇ ਮੈਨੂੰ ਪਤਾ ਕਿੰਨਾ ਮਾੜਾ ਵੇਲਾ ਇਹ ਜਿਹੜਾ ਅਸੀਂ ਗੌਰ ਨਹੀਂ ਮਾਰਦੇ। ਸਾਡੇ ਘਰ 'ਚ ਨਿੱਕੇ ਨਿੱਕੇ ਬੱਚੇ ਪਲਣ ਡਏ ਆ, ਜਵਾਨ ਗਲਤ ਹਰਕਤ ਕਰ ਜਾਂਦੇ ਆ, ਅਤੇ ਜਦੋਂ ਗਲਤ ਹਰਕਤ ਕਰ ਜਾਂਦੇ ਫਿਰ ਸਾਨੂੰ ਪਤਾ ਲੱਗਦਾ ਵਾ ਕਿ ਯਾਰ ਗਲਤ ਕਰਤਾ, ਐਂ ਤਾਂ ਪਤਾ ਵੀ ਹੈ ਨਹੀਂ ਕਿ ਗਲਤ ਕਰ ਜਾਣਾ ਵਾ। ਜਦ ਵੀ ਇੱਕ ਪਾਦਰੀ ਸਾਹਿਬ ਨੂੰ, ਇੱਕ ਭਗਤ ਬੰਦੇ ਨੂੰ ਦਿਖਣ ਡਿਆ ਹੁੰਦਾ ਵਾ ਕਿ ਬਰਬਾਦੀ ਇਹਨਾਂ ਦੇ ਘਰ ਦੇ ਬਾਹਰਲੇ ਪਾਸੇ ਲੁਕ ਬੈਠੀ ਆ, ਨਾ ਕਿ ਪਾਦਰੀ ਸਾਹਿਬ ਨਹੀਂ, ਵਰਨ ਹਰ ਇੱਕ ਬੰਦੇ ਦੇ ਚਾਨਣ ਦੇ ਵਿੱਚ ਚੱਲਦਾ ਵਾ ਅਤੇ ਉਹਨੂੰ ਆੜੇ ਸਮੇਂ ਦਾ। ਮੈਂ ਮੱਤੀ ਦੀ ਕਿਤਾਬ ਤੋਂ, ਮੱਤੀ ਦੀ ਕਿਤਾਬ 'ਚ ਇੱਕ ਵਚਨ ਪੜਾਂਗੇ, ਉੱਥੇ ਯਿਸੂ ਨੇ ਜ਼ਿਕਰ ਕੀਤਾ ਸਮੇਂ ਬਾਰੇ, ਆਹ ਵੇਲੇ ਬਾਰੇ। ਕਿ ਤੁਹਾਨੂੰ ਅਤੇ ਮੈਨੂੰ ਖਬਰ ਹੈਗੀ ਆਹ ਵੇਲੇ ਬਾਰੇ ਕਿ ਆੜੇ ਵੇਲੇ ਦੇ ਵਿੱਚ ਕਿੱਦਾਂ ਦੀ ਰੂਹ ਕੰਮ ਕਰਨ ਡਈ ਆ, ਕਿਹੜੀ ਬਦਰੂਹ ਕੰਮ ਕਰਨ ਡਈ ਆ, ਕਿਹੜੀ ਕਾਮਨਾ ਕੰਮ ਕਰਨ ਡਈ, ਕਿਹੜੀ ਤਾਕਤ ਦਾ ਜ਼ੋਰ ਵਾ, ਕਿਹੜੀ ਭੱਜ ਵਾ। ਜਾਂ ਅਸੀਂ ਵੀ ਸੰਡੇ ਨੂੰ ਤਾੜੀ ਮਾਰ ਲੈਂਦੇ ਹਾਂ, ਜਾਂ ਅਸੀਂ ਸਭ ਕੁਝ ਕਰਦੇ ਹਾਂ, ਅੰਦਰ ਦੇ ਇਨਸਾਨ ਨੂੰ ਕਿੰਨਾ ਪਤਾ ਲੱਗਾ ਕਿ ਆਹ ਸਮਾਂ ਕਿਹੜਾ ਵਾ, ਆਹ ਜਿਹੜਾ ਵੇਲਾ ਇਹ ਕਿਹੜਾ ਵਾ, ਆਹ ਜਿਹੜਾ ਟਾਈਮ ਕਿਹੜਾ ਵਾ, ਅਤੇ ਜਿਸ ਟਾਈਮ ਤੇ ਅਲੀਸ਼ਾ ਨੇ ਗੱਲ ਕਹੀ ਸੀ ਉਹ ਟਾਈਮ ਕਿਹੜਾ ਸੀਗਾ, ਸੰਤ ਪੌਲੁਸ ਨੇ ਜਿਹੜੀ ਗੱਲ ਕਹੀ ਸੀ ਉਹ ਸਮਾਂ ਕਿਹੜਾ ਸੀਗਾ, ਅਤੇ ਰਾਜਾ ਮਹਾਰਾਜਾ ਨੇ ਰਾਜ ਕੀਤਾ ਉਹ ਸਮਾਂ ਕਿਹੜਾ ਸੀਗਾ, ਉਦੋਂ ਟਾਈਮ ਕਿੱਦਾਂ ਦਾ ਸੀ, ਉਦੋਂ ਧੀਆਂ ਪੁੱਤ ਕਿੱਦਾਂ ਰਹਿੰਦੇ ਸੀਗੇ, ਟੱਬਰ ਕਿੱਦਾਂ ਰਹਿੰਦੇ ਸੀ, ਲੋਕਾਂ ਦੇ ਵਿਚਾਰ ਕਿੱਦਾਂ ਦੇ ਸੀਗੇ, ਰੱਬ ਉਸ ਟਾਈਮ ਦੇ ਸੰਸਾਰ 'ਚ ਕਿੰਨਾ ਕੁ ਸੀਗਾ, ਸਿਕੰਦਰ ਸਿੰਘ ਦੇ ਸਮੇਂ 'ਚ ਕਿੰਨਾ ਕੁ ਸੀਗਾ, ਕਾਲੂ ਰਾਜਾ ਦੇ ਸਮੇਂ ਕਿੰਨਾ ਕੁ ਸੀਗਾ, ਹਿਟਲਰ ਦੇ ਸਮੇਂ 'ਚ ਪਰਮੇਸ਼ਰ ਕਿੰਨਾ ਕੁ ਸੀਗਾ, ਅਤੇ ਉਸ ਟਾਈਮ ਤੇ ਪਰਮੇਸ਼ਰ ਦੀ ਮੌਜੂਦਗੀ ਲੋਕਾਂ ਅੰਦਰ ਕਿੰਨੀ ਕੁ ਸੀਗੀ, ਤੇ ਸੰਸਾਰ ਦੇ ਗੰਦ ਕਿੰਨਾ ਕੁ ਸੀ, ਸ਼ੈਤਾਨ ਕਿੰਨਾ ਕੁ ਜ਼ੋਰ ਨਾਲ ਕੰਮ ਕਰਨੇ ਸੀ ਉਸ ਟਾਈਮ ਤੇ ਉਹਨਾਂ ਦੇ ਵੇਲੇ। ਅਸੀਂ ਹੁਣ ਅਸੀਂ ਆ ਪ੍ਰੈਜ਼ੈਂਟ ਟਾਈਮ ਤੇ ਹੁਣ ਸ਼ੈਤਾਨ ਕਿੱਦਾਂ ਦਾ ਸਰੀਰਾਂ 'ਚ ਵੜ ਕੇ ਸਾਡੇ ਵਿੱਚ ਜਾਂ ਬੱਚਿਆਂ 'ਚ, ਦੁਨੀਆ ਭਰ ਦੇ ਲੋਕਾਂ 'ਚ ਕਿੰਨਾ ਕੰਮ ਕਰਨਾ, ਕਿੱਦਾਂ ਦਾ ਕੰਮ ਕਰਨਾ, ਕਿੱਦਾਂ ਦੀ ਬੁੱਧੀ ਭ੍ਰਸ਼ਟ ਕੀਤੀ ਆ, ਕਿੱਦਾਂ ਦੀ ਬੁੱਧੀ ਬਦਲੀ, ਕਿੱਦਾਂ ਦੀ ਅਕਲ ਕੀਤੀ ਆ, ਕਿੱਦਾਂ ਦੀ ਉਹਨਾਂ ਦੇ ਵਿਚਾਰ ਕੀਤੇ, ਕਿੱਦਾਂ ਦੀ ਭਾਵਨਾ ਕੀਤੀ ਆ ਉਹਨਾਂ ਦੇ। ਕੀ ਸਾਨੂੰ ਇਸ ਗੱਲ ਦੀ ਖਬਰ ਆ? ਕਿ ਸਾਨੂੰ ਇਹ ਗੱਲ ਦਾ ਧਿਆਨ ਆ ਕਿ ਉਸ ਟਾਈਮ ਤੇ ਜਿਹੜਾ ਸਿਕੰਦਰ ਸਿੰਘ ਦੇ ਸਿਕੰਦਰ ਦੇ ਰਾਜੇ ਦੇ ਸਮੇਂ, ਰਾਜਾ ਦੇ ਟਾਈਮ ਤੇ ਜਿਹੜਾ ਪਰਮੇਸ਼ਰ ਦਾ ਉਹ ਅਭਿਸ਼ੇਕ ਸੀਗਾ, ਪਰਮੇਸ਼ਰ ਦੀ ਸ਼ਕਤੀ ਸੀ ਮਨੁੱਖਾਂ ਅੰਦਰ ਅਤੇ ਸ਼ੈਤਾਨ ਦੀ ਤਾਕਤ ਸੀਗੀ, ਉਹਨਾਂ ਨੂੰ ਉਸ ਟਾਈਮ ਤੇ ਪਤਾ ਸੀਗਾ ਅਤੇ ਕਿਸ ਟਾਈਮ ਤੋਂ ਉਸ ਟਾਈਮ ਤੇ ਕਿੱਦਾਂ ਦੇ ਲੋਕ ਰਾਜ ਕਰਦੇ ਸੀ, ਕਿੱਦਾਂ ਲੋਕ ਘੁੰਮਦੇ ਫਿਰਦੇ, ਕਿੱਦਾਂ ਉਸ ਟਾਈਮ ਤੇ ਲੋਕ ਰਹਿੰਦੇ ਸੀਗੇ, ਕਿੱਦਾਂ ਉਸ ਟਾਈਮ ਤੇ ਲੋਕਾਂ ਦੀ ਜਿਹੜੀ ਰਹਿਣ ਦੀ ਕੰਡੀਸ਼ਨ ਸੀ, ਕਿੱਦਾਂ ਕੰਡੀਸ਼ਨ ਕਿੱਦਾਂ ਦੀ ਸੀ ਰਹਿਣ ਦੀ, ਅਸੀਂ ਅੱਜ ਕੰਡੀਸ਼ਨ ਕਿੱਦਾਂ ਦੀ ਆ। ਅੱਜ ਅਸੀਂ ਸੁਤੰਤਰ ਹੋਵਾਂ, ਚਾਰੇ ਪਾਸੇ ਆਜ਼ਾਦ ਹੋਵਾਂ, ਕੋਈ ਗੁਲਾਮੀ ਨਹੀਂ, ਕੋਈ ਬੰਦਸ਼ ਨਹੀਂ ਗੀ। ਅੱਜ ਅਸੀਂ ਸਭ ਕੁਝ ਦੇਣ ਤੋਂ ਬਾਵਜੂਦ ਵੀ, ਟੈਕਸ ਦੇਣ ਤੋਂ ਬਾਅਦ ਦੇ ਵਿੱਚ ਸਾਰੇ ਨੇ ਦੁੱਖ ਥੱਲੇ, ਕਰਜ਼ ਥੱਲੇ, ਜ਼ਹਿਮਤ ਥੱਲੇ ਹੋਣ ਦੇ ਬਾਵਜੂਦ ਵੀ ਅਸੀਂ ਆਜ਼ਾਦ ਹੋਵਾਂ, ਕੋਈ ਦਬਾਅ ਨਹੀਂ ਗਾ, ਕੋਈ ਨਾਸ਼ ਕਰਨ ਵਾਲਾ, ਕੋਈ ਸਾਡੇ ਘਰ ਦਾ ਸਾਡੇ ਗਾਂ ਨੂੰ ਗਾਲਾਂ ਗੂਚਾ ਕੱਢਣ ਵਾਲਾ, ਲੱਤ ਬਾਂਹ ਵੱਢਣ ਵਾਲਾ ਸਾਡੇ ਹੈ ਨਹੀਂ ਗਾ, ਸਾਡੇ ਬੱਚਿਆਂ ਨੂੰ ਫੜ ਕੇ ਆਥਰੀ ਰੱਖਣ ਵਾਲਾ ਕੋਈ ਨਹੀਂ ਗਾ।
ਮਤਲਬ ਸਮਾਂ ਤੁਹਾਨੂੰ ਪਤਾ ਕਿਹੜਾ ਵਾ ਅਤੇ ਕਿਹੜੇ ਸਮੇਂ ਦੇ ਵਿੱਚ ਕੀ ਹੋਣਾ ਵਾ, ਅਤੇ ਆਹ ਜਿਹੜੇ ਸਮੇਂ ਦੇ ਵਿੱਚ ਆਹ ਕੰਮ ਹੋਣਾ ਤੇ ਆਹ ਜਿਹੜੇ ਸਮੇਂ 'ਚ ਆਹ ਕੰਮ ਹੋਣਾ ਵਾ। ਕੀ ਤੁਹਾਨੂੰ ਪਤਾ ਵਾ ਪਰਮੇਸ਼ਰ ਕਿਹੜੇ ਸਮੇਂ 'ਚ ਕਹਿ ਰਿਹਾ ਵਾ ਕਿ ਬਚੇ ਰਹੋ? ਤੁਹਾਨੂੰ ਅਤੇ ਮੈਨੂੰ ਖਬਰ ਹੈਗੀ ਆ ਸਮੇਂ ਬਾਰੇ। ਪ੍ਰਭੂ ਯਹੋਵਾ ਨੇ ਐਵੇਂ ਨਹੀਂ ਕਹਿ ਦਿੱਤਾ, ਪਵਿੱਤਰ ਯੀਸ਼ੂ ਮਸੀਹ ਨੇ ਲੂਕਾ ਦੀ ਇੰਜੀਲ ਦੇ ਵਿੱਚ ਅਸੀਂ ਪੜ੍ਹਦੇ ਹਾਂ ਤਾਂ ਬਾਰਾਂ ਅਧਿਆਇ ਪੈਂਤੀ ਵਚਨ ਪੜ੍ਹਦੇ ਹਾਂ, ਐਵੇਂ ਨਹੀਂ ਕਹਿ ਦਿੱਤਾ ਕਿ ਤੇਰੇ ਲੱਕ ਬੱਝੇ ਰਹਿਣ ਤੇ ਦੀਵੇ ਜਗਦੇ ਰਹਿਣ, ਚਿਰਾਗ ਜਗਦੇ ਰਹਿਣ। ਉਹਦਾ ਬੇਸ ਕੀ ਆ? ਉਹਦਾ ਮਤਲਬ ਕੀ ਆ? ਲੱਕ ਬੱਝੇ ਰਹਿਣ, ਇਹ ਕਮਰ ਬੱਝੀ ਰਵੇ ਤੇ ਦੀਵੇ ਹਮੇਸ਼ਾ ਹੀ ਜਗਦੇ ਰਹਿਣ, ਦੀਵਾ ਨਾ ਬੁਝੇ। ਪਵਿੱਤਰ ਬਾਈਬਲ ਆ, ਤੁਹਾਨੂੰ ਅਤੇ ਮੈਨੂੰ ਪਤਾ ਇਹ ਗੱਲ ਦੀ ਖਬਰ ਵਾ। ਦੇਖੋ ਪ੍ਰਿਯੋ, ਅਸੀਂ ਦੇਖਦੇ ਸੰਸਾਰੀ ਲੋਕ ਇੱਧਰੋਂ ਜਾਂਦੇ ਇੱਧਰੋਂ ਜਾਂਦੇ, ਸੋਹਣਾ ਜਿਹਾ ਬੁਲਟ ਵਾ, ਸੋਹਣੀ ਜੀ ਪਿੱਛੇ ਮੁਟਿਆਰ ਬੈਠੀ ਹੋਈ ਆ, ਚੂੜਾ ਪਾਇਆ ਵਾ, ਬਹੁਤ ਬੈਸਟ ਉਹਨੇ ਸੂਟ ਪਾਇਆ ਮਹਿੰਗੇ ਰੰਗ ਦਾ, ਵਾਲ ਬੜੇ ਸੋਹਣੇ, ਮੂੰਹ ਤੇ ਫੈਸ਼ਨ ਬੜਾ ਸੋਹਣਾ ਕੀਤਾ, ਬਹੁਤ ਖੂਬਸੂਰਤ ਲੱਗਣ ਡਿਆ। ਤੇ ਇੱਧਰੋਂ ਦੇਖਦੇ ਜਾਣ ਡੇ ਲੋਕ, ਇੱਧਰੋਂ ਦੇਖਦੇ ਖੂਬਸੂਰਤ ਲੋਕ ਜਾਣ ਡੇ, ਇੱਧਰੋਂ ਦੇਖਦੇ ਮਹਿੰਗੀ ਗੱਡੀ ਜਾਣ ਡਈ ਆ, ਇੱਧਰੋਂ ਦੇਖਦੇ ਮਹਿੰਗਾ ਬੁਲਟ ਮੋਟਰਸਾਈਕਲ ਅਥਵਾ ਕੋਈ ਵੀ ਇੱਕ ਟੂ ਵੀਲਰ, ਫੋਰ ਵੀਲਰ ਜਾਂ ਕਿਸੇ ਪ੍ਰਕਾਰ ਦੀ ਮਹਿੰਗੀ ਗੱਡੀ ਜਾਣ ਡਈ, ਮਹਿੰਗਾ ਘਰ ਦੇਖਣ ਡਏ ਆ, ਮਹਿੰਗਾ ਪਿੰਡ ਦੇਖਣ ਡਏ ਆ, ਬਹੁਤ ਸੁੰਦਰ ਉਹਦਾ ਨਕਸ਼ਾ ਦੇਖਣ ਡਏ ਆ। ਅਤੇ ਇਹ ਚੀਜ਼ਾਂ ਦੇਖ ਕੇ ਸਾਨੂੰ ਕੀ ਗੌਰ ਵੱਜਦੀ, ਕੀ ਧਿਆਨ ਆਉਂਦਾ ਸਾਡੇ ਅੰਦਰ ਕਿ ਸਾਡੇ ਕੋਲ ਵੀ ਹੋਣਾ ਚਾਹੀਦਾ ਵਾ, ਸਾਨੂੰ ਵੀ ਇਹ ਚੀਜ਼ ਚਾਹੀਦੀ ਆਹ ਖੂਬਸੂਰਤੀ, ਆਹ ਜਿਹੜਾ ਇਹਨੇ ਫੈਸ਼ਨ ਕੀਤਾ ਵਾ, ਜਿਹੜਾ ਇਹਨੇ ਵਸਤਰ ਪਾਉਂਦੇ ਵਾ, ਜਿਹੜਾ ਆਹ ਮਸ਼ੀਨਰੀ ਆ, ਆਹ ਘਰ ਵਾ, ਆਹ ਪੇਂਟ ਦਾ ਆਹ ਪੇਂਟ ਕੀਤਾ ਕਲਰ ਸਾਡੇ ਘਰ 'ਚ ਵੀ ਹੋਣਾ ਚਾਹੀਦਾ, ਸਾਡੇ ਘਰ 'ਚ ਇਹੋ ਜਿਹਾ ਨਕਸ਼ਾ ਹੋਣਾ ਚਾਹੀਦਾ ਵਾ, ਇਹੋ ਜਿਹਾ ਅਸੀਂ ਵੀ ਘਰ ਬਣਾਉਣਾ ਵਾ, ਇਹੋ ਜਿਹੀ ਗੱਡੀ ਅਸੀਂ ਵੀ ਖਰੀਦਣੀ ਆ। ਕਰੈਕਟ ਵਾ, ਸਹੀ ਆ, ਲੇਕਿਨ ਯੀਸ਼ੂ ਨੇ ਕਿਹਾ ਉਹਨਾਂ 'ਚ ਮਿਲਣਾ ਨਹੀਂਗਾ। ਸਾਡੇ ਅੰਦਰ ਇਹ ਗੱਲ ਦੀ ਖਬਰ ਹੈਗੀ ਕਿ ਸਮਾਂ ਕਿਹੜਾ ਵਾ, ਕਿ ਉਹਨਾਂ ਨੂੰ ਇਸ ਗੱਲ ਦੀ ਖਬਰ ਹੈਗੀ ਕਿ ਇਹ ਸਮਾਂ ਉਹ ਸਮਾਂ ਵਾ ਕਿ ਸਾਰਾ ਕੁਝ ਆਜ਼ਾਦ ਹੈਗਾ ਵਾ, ਸਾਰਾ ਕੁਝ ਬੈਸਟ ਵਾ, ਲੇਕਿਨ ਇੱਦਾਂ ਕਰਕੇ ਆ ਕਿ ਜਿੱਦਾਂ ਇੱਕ ਭੂਤਾਂ ਦੇ ਝੁੰਡ ਦੇ ਚੋਂ ਵੜੇ ਹੈਗੇ ਆ, ਇੱਧਰਲੇ ਪਾਸੇ ਬਦਰੂਹਾਂ, ਇੱਧਰਲੇ ਪਾਸੇ ਬਦਰੂਹਾਂ, ਮਤਲਬ ਚਾਰੇ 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 ਪਾਸੇ ਬਦਰੂਹਾਂ, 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 ਸ਼ੈਤਾਨ, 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 ਸ਼ੈਤਾਨ ਦੇ ਕੰਮ, ਸ਼ੈਤਾਨ ਦੇ ਕੰਮ, ਸ਼ੈਤਾਨ ਦੇ ਕੰਮ, ਕਾਲੇ ਕੰਮ, ਚਿੱਟੇ ਕੰਮ, ਭੂਰੇ ਕੰਮ, ਦੁਨੀਆ ਭਰ ਦੇ ਕੰਮ ਜੋ ਮਨੁੱਖਾਂ ਅੰਦਰ ਵਾ। ਉਦਾਹਰਨ ਦੇ ਤੌਰ ਤੇ, ਹਾਂ, ਉਦਾਹਰਨ ਦੇ ਤੌਰ ਤੇ ਮੇਰੇ ਮਾਈਂਡ ਦੇ ਵਿੱਚ ਵਿਚਾਰ ਵਤਨ ਕੀ ਕੀ ਉਦਾਹਰਨ ਦਵਾਂ। ਦੇਖੇ, ਉਦਾਹਰਨ ਦੇ ਤੌਰ ਤੇ ਮੈਂ ਨਾ ਇੱਕ ਦਿਨ ਇੱਕ ਵਿਸ਼ਵਾਸੀ ਮੇਰਾ ਆਇਆ ਇਹ ਧਰਤੀ ਉੱਤੇ, ਅੱਜ ਮੇਰੇ ਜ਼ਿਹਨ 'ਚ ਗੱਲ ਘੁੰਮਦੀ, ਕਹਿੰਦੇ ਪਾਦਰੀ ਚਰਚ ਦੇ ਸੱਪ ਆ ਗਿਆ ਸੀ ਇੱਥੇ, ਸੱਪ ਆ ਗਿਆ, ਮੈਨੂੰ ਸੱਪ ਜ਼ਹਿਰ ਵਾਂਗੂ ਦਿਖਦਾ, ਸੱਪ ਆ ਗਿਆ ਤਾਂ ਮੈਂ ਕੋਠੇ ਤੇ ਭੱਜ ਜਾਊਂਗਾ, ਬਹੁਤ ਡਰਦਾ ਸੱਪ ਦੇ ਕੋਲੋਂ, ਬਹੁਤ ਜ਼ਿਆਦਾ, ਮੈਨੂੰ ਬਹੁਤ ਡਰ ਸੱਪ ਦਾ, ਸੱਪ ਕੋਲੋਂ ਲੱਗਦਾ। ਕਦੇ ਮੋਟਰਸਾਈਕਲ ਥੱਲੇ ਆ ਜਾਏ ਤਾਂ ਮੋਟਰਸਾਈਕਲ ਦਾ ਜਲੂਸ ਕੱਢ ਦੇਣਾ ਵਾ, ਕਦੇ ਗੱਡੀ, ਮੈਂ ਗੱਡੀ ਵੀ ਚੈੱਕ ਕਰਕੇ ਵੜਦਾ, ਗੱਡੀ ਜਦ ਵੀ ਸਾਰੀ ਬੰਦ ਵਾ।
ਤਾਂ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੱਪ ਤੋਂ। ਸੱਪ ਚਰਚ ਵਿੱਚ ਆ ਗਿਆ ਤਾਂ ਮੈਂ ਘਾਬਰਿਆ। ਇੱਕ ਵਿਸ਼ਵਾਸੀ ਨੂੰ ਜਿਹਨੇ ਮਾਰਿਆ ਸੱਪ ਨੂੰ, ਉਹ ਕਹਿੰਦਾ ਪਾਦਰੀ ਸਾਹਿਬ ਜੀ ਡਰਿਆ ਨਾ ਕਰੋ ਸੱਪ ਤੋਂ, ਇਹ ਸਾਰੀ ਦੁਨੀਆ ਸੱਪਾਂ ਦੀ ਆ। ਤਾਂ ਮੈਂ ਕਿਹਾ ਠੀਕ ਆ, ਸੱਪ ਦੁਨੀਆ ਠੀਕ ਆ। ਤਾਂ ਮੈਨੂੰ ਉਹਨੇ ਗੱਲ ਕਹੀ, ਕਹਿੰਦਾ ਪਾਦਰੀ ਸਾਹਿਬ ਜੀ ਇਹ ਮਿੱਟੀ ਦੇ ਥੱਲੜੇ ਪਾਸੇ ਇੰਨੇ ਕੁ ਜ਼ਿਆਦਾ ਸੱਪ ਵਾ ਕਿ ਸਾਡੇ ਕੋਲ ਇੰਨੀ ਕੁ ਵੀ ਜਗ੍ਹਾ ਹੈ ਨਹੀਂ ਪੈਰ ਰੱਖਣ ਵਾਸਤੇ। ਤਾਂ ਮੈਂ ਡਰ ਗਿਆ, ਇੰਨੀ ਕੁ ਭਰ ਵੀ ਪੋਟਾ ਭਰ ਵੀ ਜਗ੍ਹਾ ਨਹੀਂ ਹੈਗੀ ਸਾਨੂੰ ਪੈਰ ਰੱਖਣ ਦੀ ਮਿੱਟੀ ਉੱਤੇ। ਇਹ ਮਿੱਟੀ ਦੇ ਥੱਲੜੇ ਪਾਸੇ ਇੰਨੇ ਸੱਪ ਵਾ, ਕੀੜੇ ਮਕੌੜੇ ਆ, ਰੰਗ ਬਰੰਗੇ ਸੱਪ ਵਾ, ਜਾਨਵਰ ਆ। ਮੈਨੂੰ ਖੌਫ ਆ ਗਿਆ। ਇਹ ਮੈਨੂੰ ਮੈਂ ਦੇਖ ਇਹ ਮਿੱਟੀ ਦੇ ਥੱਲੇ ਇਹ ਡੇਂਜਰ ਸੱਪ ਵਾ, ਜਾਨਵਰ ਵਾ, ਹਨਾ, ਕੀੜੇ ਮਕੌੜੇ ਆ, ਜਿਹੜੇ ਅਸੀਂ ਬੜੇ ਵਧੀਆ ਵਾ, ਚਿਪਸ ਪਾਇਆ ਵਾ, ਟਾਇਲ ਲਵਾਈ ਹੋਈ ਆ, ਬੜੀਆ ਜੁੱਤੀ ਪਹਿਨ ਕੇ ਘੁੰਮਦੇ ਫਿਰਦੇ ਆ, ਲੇਕਿਨ ਕੀ ਪਤਾ ਇੰਨੀ ਕੁ ਜਗ੍ਹਾ ਤੇ ਸੱਪ ਵਾ, ਇੰਨੀ ਕੁ ਜਗ੍ਹਾ ਦੇ ਅਗਲੇ ਪਾਸੇ ਬਿੱਛੂ ਵਾ, ਉਹ ਤੋਂ ਅਗਲੇ ਪਾਸੇ ਜਾ ਕੇ ਹੋ ਕਾਲੇ ਰੰਗ ਦਾ, ਭੂਰੇ ਰੰਗ ਦਾ, ਤਾਂ ਤਰ੍ਹਾਂ ਤਰ੍ਹਾਂ ਦੇ ਪੰਛੀ ਜਾਨਵਰ, ਜਾਨਵਰ ਪੰਛੀ ਜਾਨਵਰ ਆ, ਤਰ੍ਹਾਂ ਤਰ੍ਹਾਂ ਦੇ ਜਿਹੜੇ ਉੱਥੇ ਸਾਰਾ ਨੁਕਸਾਨ ਪਹੁੰਚਾਉਣ ਵਾਲੇ ਇੱਕ ਪਰਮੇਸ਼ਰ ਦੀ ਰਚਨਾ ਦੇ ਵਿੱਚ ਜਾਨਵਰ ਵਾ। ਤੁਹਾਨੂੰ ਤੇ ਮੈਨੂੰ ਖਬਰ ਦਾ ਪਤਾ, ਮੈਨੂੰ ਪਤਾ ਨਹੀਂ ਤੁਹਾਡੇ ਨਾਲ ਕੀ ਗੱਲ ਹੋਣ ਡਈ, ਗਰਮੀ ਲੱਗਣ ਡਈ ਜਾਂ ਤੁਸੀਂ ਗੌਰ ਮਾਰਦੇ ਕਿ ਨਹੀਂ, ਪਰ ਸੋਚ ਕੇ ਦੇਖੇ, ਸੋਚਣਾ ਪੈਣਾ ਵਾ, ਤਾਂ ਹੀ ਤੁਹਾਡਾ ਭਲਾ ਹੋਵੇਗਾ, ਬਚਾਅ ਹੋਵੇਗਾ। ਇਹਦਾ ਬਹੁਤ ਮਾੜਾ ਹਾਲ ਆ, ਬਹੁਤ ਬੁਰਾ ਟਾਈਮ ਆ ਗਿਆ ਵਾ, ਇੰਨਾ ਕੁ ਬੁਰਾ ਟਾਈਮ ਆ ਗਿਆ ਜੋ ਤੁਸੀਂ ਨਹੀਂ ਸੋਚਦੇ ਐਸਾ ਕੰਮ ਤੁਹਾਡੇ ਘਰ ਵਿੱਚ, ਤੁਹਾਡੀ ਜ਼ਿੰਦਗੀ 'ਚ ਹੋ ਜਾਣਾ ਵਾ। ਉਹ ਤੋਂ ਬਾਅਦ 'ਚ ਨਾ ਸੁਧਰਨ ਦਾ ਮੌਕਾ ਮਿਲਣਾ ਵਾ ਤੇ ਨਾ ਪਛਤਾਵ ਕਰਨ ਨਾਲ ਉਹ ਗਲਤੀ ਢੱਕੀ ਜਾਣੀ ਆ। ਐਸੇ ਇੱਕ ਬਿਪਤਾ ਨੇ, ਐਸੇ ਇੱਕ ਦੁੱਖ ਨੇ ਆਣ ਕੇ ਨਾ ਮਾਫੀ ਉਹ ਚੀਜ਼ ਦੀ ਹੋਣੀ ਤੇ ਨਾ ਹੀ ਸ਼ਮਾ ਮਿਲਣੀ ਆ। Praise the Lord, hallelujah. ਇਸ ਲਈ ਉਹ ਵੇਲੇ ਨੂੰ ਸਿੱਖੇ, ਉਹ ਸਮੇਂ ਨੂੰ ਦੇਖੇ, ਉਹ ਟਾਈਮ ਨੂੰ ਦੇਖੇ। ਕਿਹੜਾ ਮੈਂ ਉਦਾਹਰਨ ਦਿੱਤਾ, ਇੱਕ ਵਾਰੀ ਫਿਰ ਮੈਨੂੰ ਸੁਣੇ ਧਿਆਨ ਨਾਲ, ਇਸ ਕੰਨਾਂ ਨੂੰ, ਇਹ ਖੋਪੜ ਨੂੰ ਖੋਲੇ, ਦਿਮਾਗ ਨੂੰ ਵਰਤੇ ਥੋੜ੍ਹਾ ਜਿਹਾ। ਨਿਰਾ ਪਰ ਗਰਮੀ ਵਾਲਾ ਮਹਿਸੂਸ ਕਰੇ, ਨਿਰਾ ਪਰ ਉਹ ਬੈਕ- ਅਹ ਸੁਣਿਆ ਜਾਵੇ, ਸੋਚੇ। ਇੰਨੀ ਕੁ ਵੀ ਜਗ੍ਹਾ ਹੈ ਨਹੀਂ ਗੀ ਧਰਤੀ ਉੱਤੇ, ਇੰਨੀ ਕੁ ਜਗ੍ਹਾ ਜਿੱਥੇ ਰਹਿੰਦੇ ਆ ਘਰ ਦੇ ਵਿੱਚ, ਇੰਨੀ ਕੁ ਵੀ ਜਗ੍ਹਾ ਹੈ ਨਹੀਂ ਗੀ ਇਸ ਧਰਤੀ ਦੇ ਉੱਪਰ। ਅਤੇ ਥੱਲੜੇ ਪਾਸੇ ਜਿੱਥੇ ਸੱਪ ਨੇ ਗਏ, ਸਾਡੇ ਚੱਪਾ ਪੈਰ ਆ, ਇੰਨਾ ਕੁ ਪੈਰ ਧਰਦੇ ਇੱਥੇ ਸੱਪ ਵਾ, ਅਗਲੇ ਪਾਸੇ ਫਿਰ ਸੱਪ, ਅਗਲੇ ਪਾਸੇ ਫਿਰ ਠੂਮਾ, ਅਗਲੇ ਪਾਸੇ ਫਿਰ ਕਾਲੇ ਰੰਗ ਦਾ ਠੂਮਾ, ਅਗਲੇ ਪਾਸੇ ਹੋਰ ਕੀੜੇ ਮਕੌੜੇ ਆ, ਕਾਡੇ ਆ, ਕੀੜੀਆਂ ਵਾ, ਭਾਂਤ ਭਾਂਤ ਦੇ ਜਾਨਵਰ ਇੰਨੇ ਨੇ। ਅਤੇ ਏਦਾਂ ਹੀ ਇੱਧਰਲੇ ਪਾਸੇ ਲੱਖਾਂ ਕਰੋੜਾਂ ਬਦਰੂਹਾਂ ਵਾ, ਗੰਦ ਮੰਦ ਵਾ, ਇੱਧਰਲੇ ਪਾਸੇ ਗੰਦ ਮੰਦ ਕਰੋੜਾਂ ਗੁਣਾ ਵਾ, ਇੱਧਰਲੇ ਪਾਸੇ, ਇੱਧਰਲੇ ਪਾਸੇ, ਇਹ ਚਾਰੇ ਪਾਸੇ ਘਿਰੇ ਪਏ ਆ। ਗੱਭੇ ਮੈਂ ਵਾਂ, ਤੁਸੀਂ ਆਪਣੇ ਆਪ ਨੂੰ ਕਹਿ ਸਕਦੇ ਗੱਭੇ ਮੈਂ ਖਲੋਤਾ ਵਾਂ। ਸਮੇਂ ਨੂੰ ਪਹਿਚਾਣੇ, ਸਮੇਂ ਨੂੰ ਪਹਿਚਾਣੇ। ਯਦਿ ਸਮੇਂ ਨੂੰ ਨਹੀਂ ਪਹਿਚਾਨਣ ਦੇ ਤਾਂ ਯਾਦ ਰੱਖੇ, ਜੋ ਦੁਨੀਆ ਦੇ ਲੋਕਾਂ ਨਾਲ ਹੁੰਦਾ ਵਾ, ਉਹਨਾਂ ਨਾਲ ਹਰਕਤਾਂ ਹੁੰਦੀਆਂ ਵਾ, ਉਹਨਾਂ ਦੇ ਘਰਾਂ 'ਚ ਜੋ ਦੁੱਖ ਤਕਲੀਫਾਂ, ਬਿਮਾਰੀਆਂ, ਜ਼ਹਿਮਤਾਂ, ਧੀਆਂ ਪੁੱਤਾਂ ਦੇ ਪੈਸੇ ਪੱਖੋਂ ਘਰ ਉੱਜੜ ਜਾਂਦੇ ਆ, ਕਤਲ ਹੋ ਜਾਂਦੇ ਆ, ਅਚਾਨਕ ਖੂਨ ਹੋ ਜਾਂਦੇ, ਅਚਾ ਐਸੀ ਹਰਕਤ ਹੋ ਜਾਂਦੀ ਆ ਜਿਹੜੀ ਨਹੀਂ ਕਰਨ ਵਾਸਤੇ ਵਿਚਾਰ ਕੀਤਾ, ਲੇਕਿਨ ਉਸ ਟਾਈਮ ਤੇ ਅਚਾਨਕ ਹੋ ਗਈ। Praise Lord, hallelujah. ਇੱਕ ਦਿਨ ਭਾਈ ਮਿੰਟਾ ਚਰਚ ਦੇ ਵਿੱਚ ਆਏ ਸ਼ਾਮ ਦੇ ਵੇਲੇ, ਆਪਣੀ ਬੱਚੀ ਦੇ, ਤੈਨੂੰ ਪਤਾ ਤੇ ਪੱਟੀ ਦੇ ਬੇਟੀ ਦੇ ਪਰੀ ਦੇ ਸੱਟ ਲੱਗ ਗਈ ਮੱਥੇ ਵਿੱਚ। ਉਹ ਬੋਲਿਆ, ਹੁਣ ਜਦੋਂ ਮੈਂ ਵਿਚਾਰ ਕਰਦਾ, ਕਹਿੰਦਾ ਉੱਥੇ ਘਰ ਦੇ ਵਿੱਚ ਹੈਪੀ ਦੀ ਮੰਮੀ ਸੀਗੀ, ਡੈਡੀ ਸੀ ਤੇ ਲਾਲੀ ਵੀ ਸੀਗਾ। ਤੇ ਮੈਂ ਮਤਲਬ ਛੋੜ ਵਿੱਚ ਬੋਲਾਂ, ਤਿੰਨ ਸੈਕਿੰਡ ਦਾ ਕਹਿੰਦੇ ਫਰਕ ਪਿਆ, ਤਿੰਨ ਸੈਕਿੰਡ ਦਾ। ਬੜੇ ਵਧੀਆ ਵਾ ਕਰਨ, ਕਹਿੰਦੇ ਤੈਨੂੰ ਲੈ ਕੇ ਆਉਣ ਵਾਸਤੇ ਵਿਚਾਰ ਖੜੇ ਕਰਤਾ ਨਹੀਂ, ਲੈ ਕੇ ਤੈਨੂੰ ਆਉਂਦੇ ਘਰ, ਪਰੰਤੂ ਕਹਿੰਦੇ ਕਿ ਨਹੀਂ ਲੈ ਕੇ ਨਹੀਂ ਗਏ। ਮੈਂ ਮੋੜ ਮੋੜਿਆ, ਮੰਮੀ ਦੇ ਚਦੀ ਹੈਪੀ ਦੀ ਮੰਮੀ ਘਰ ਵੜ ਗਈ ਤੇ ਨਾਲ ਡਿੱਗ ਪਈ, ਉਹਦਾ ਸਿਰ ਫਟ ਗਿਆ। ਦੇਖ, ਤਿੰਨ ਸੈਕਿੰਡ ਮਿਲੇ ਸ਼ੈਤਾਨ ਨੂੰ, ਤਿੰਨ ਸੈਕਿੰਡ ਮਿਲੇ ਇੱਕ ਖੂਨ ਵਗਣ ਵਾਸਤੇ। ਸ਼ੈਤਾਨ ਮਲਕ ਸ਼ੈਤਾਨ ਆਪਾਂ ਚਲੋ ਉਹ ਤੇ ਲਿਖੀ ਹੋਵੇ ਕਿ ਸੱਟ ਲੱਗਣ ਵਾਸਤੇ ਜਿੱਦਾਂ ਹੁੰਦਾ ਤੇ ਸਹੀ ਆ, ਲੇਕਿਨ ਮੈਂ ਵੇਲੇ ਦੀ ਗੱਲ ਕਰਨ ਡਿਆ ਕਿ ਜਦੋਂ ਆਫਰ ਮਿਲਦਾ ਵਾ, ਸ਼ੈਤਾਨ ਨੂੰ ਆਫਰ ਮਿਲਦਾ। ਮੈਂ ਹੁਣ ਕੇ ਬੋਲ ਰਿਹਾ ਕਿ ਅਚਾਨਕ ਜੋ ਅਸੀਂ ਕੰਮ ਨਹੀਂ ਕਰਨਾ ਚਾਹੁੰਦੇ, ਵੇਲਾ ਮਿਲਿਆ ਦੁਸ਼ਟ ਨੂੰ, ਸ਼ੈਤਾਨ ਨੂੰ, ਫਟਾਫਟ ਉਹਨੇ ਸੁਣ ਤੇ ਇੱਕ ਹੀ ਸੈਕਿੰਡ ਕਿਉਂ ਨਹੀਂ ਮਿਲ ਗਿਆ ਉਹਨੂੰ। ਇਸ ਲਈ ਬਚੋ, ਜਿੰਨਾ ਜ਼ਿਆਦਾ ਸਿਆਣੇ ਹੋ ਹੁੰਦਾ ਵਾ, ਜਿੰਨਾ ਜ਼ਿਆਦਾ ਇੰਟੈਲੀਜੈਂਟ ਹੋ ਜਾਂਦਾ, ਜਿੰਨਾ ਜ਼ਿਆਦਾ ਬੁੱਧੀਮਾਨ ਹੋ ਜਾਂਦਾ, ਜਿੰਨਾ ਜ਼ਿਆਦਾ ਤੁਸੀਂ ਆਪਣੇ ਬਾਰੇ ਖੌਫ ਦੇ ਨਾਲ ਪ੍ਰਭੂ 'ਚ ਹੋ ਕੇ ਜ਼ਿੰਦਗੀ ਬਤੀਤ ਕਰੋਗੇ, ਤੁਹਾਡਾ ਭਲਾ ਵਾ, ਤੁਹਾਡੀ ਆਉਣ ਵਾਲੀ ਅੰਸ਼ ਦਾ ਭਲਾ ਵਾ। ਨਹੀਂ ਤਾਂ ਪਤਾ ਨਹੀਂ ਕਦੋਂ ਕੀ ਹੋ ਜਾਣਾ ਵਾ। ਅਤੇ ਹੁਣ ਤੋਂ ਬਾਅਦ ਚ ਕਹਿਣਾ ਯਾਰ ਆਹ ਚੀਜ਼ ਸਾਡੇ ਕੋਲ ਸੀਗੀ, ਸਾਡੇ ਵਕਤ ਕਦੇ ਵਿਚਾਰ ਹੀ ਨਹੀਂ ਕੀਤਾ ਸੀਗਾ ਕਿ ਸਾਡੇ ਘਰ 'ਚ ਵੀ ਹੈਗੀ ਸੀਗੀ। ਤੁਸੀਂ ਆਪਣੇ ਘਰ ਨੂੰ ਇੱਦਾਂ ਸਮਝਦੇ ਆ, ਮੈਂ ਤੁਹਾਨੂੰ ਇਸ ਗੱਲ ਦੀ ਖਬਰ ਹੈਗੀ ਹੈ ਕਿ ਸਾਡੇ ਘਰ ਦੀ ਕੰਡੀਸ਼ਨ ਕਿੱਦਾਂ ਦੀ ਆ? ਪਤਾ ਹੋਣਾ ਚਾਹੀਦਾ ਵਾ, ਗੌਰ ਹੋਣੀ ਚਾਹੀਦੀ ਆ। ਇਹ ਕਦੋਂ ਹੋਏਗਾ? ਜਦੋਂ ਸਾਨੂੰ ਪਹਿਚਾਣ ਆ ਜਾਏਗੀ, ਜਦੋਂ ਸਾਨੂੰ ਅਕਲ ਆ ਜਾਏਗੀ, ਜਦੋਂ ਸਾਨੂੰ ਪਹਿਚਾਣ ਆਵੇ, ਜਦੋਂ ਅਸੀਂ ਚਾਨਣ 'ਚ ਚੱਲਣ ਡੈ ਪਾਂਗੇ, ਜਦੋਂ ਅਸੀਂ ਸੱਬੇ 'ਚ ਚੱਲਣ ਡੈ ਪਾਂਗੇ, ਅਸੀਂ ਆਪਣੇ ਆਪ 'ਚ ਆ ਜਾਵਾਂਗੇ, ਆਪਣੀ ਹੈਸੀਅਤ ਦੇਖਣ ਦਾ ਅੰਦਰ ਰੱਬ ਕਿਰਪਾ ਦੇ ਦੇਵੇਗਾ। ਅਸੀਂ ਗਰੀਬ ਵਾਂ, ਲਾਚਾਰ ਵਾਂ, ਅਧਰਮੀ ਹਾਂ, ਦੁਸ਼ਟ ਵਾਂ, ਚੋਰ ਵਾਂ, ਕਿੱਦਾਂ ਦੀ ਵੀ ਮਾੜੀ ਮੋਟੀ ਗਲਤੀ ਵੀ ਕਰਦੇ ਹਾਂ ਤਾਂ ਸਾਨੂੰ ਵਚਨ ਚੇਤੇ ਕਰਵਾਏਗਾ ਕਿ ਆਹ ਯਾਰ ਖਿਲਾਫ ਆ, ਆਹ ਕੰਮ ਸ਼ੈਤਾਨ ਦਾ, ਆਹ ਕੰਮ ਮੇਰੀ ਕਾਮਨਾ ਨਾਲ, ਆਹ ਕੰਮ ਮੇਰੀ ਅਭਿਲਾਸ਼ਾ ਦੇ ਨਾਲ, ਆਹ ਕੰਮ ਕਿੱਦਾਂ ਕਿੱਦਾਂ ਰੱਬ ਤੁਹਾਡੀ ਚਾਨਣ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ। ਲੇਕਿਨ ਯਦਿ ਚਾਨਣ 'ਚ ਨਹੀਂ ਗਏ ਤਾਂ ਝੂਠੀਆਂ ਸ਼ਾਨਾਂ, ਇਹ ਵਿਅਰਥ ਵਾ। ਤੇ ਜਦੋਂ ਵੀ ਤਿੰਨ ਸੈਕਿੰਡ, ਇੱਕ ਸੈਕਿੰਡ, ਦੋ ਸੈਕਿੰਡ, ਜਦੋਂ ਵੇਲਾ ਮਿਲ ਗਿਆ, ਦੁਸ਼ਟ ਨੂੰ ਧੱਫਾ ਮਾਰ ਕੇ ਸੁੱਟ ਦੇਣਾ ਵਾ। ਮੂੰਹ ਮੂੰਹ ਭਰਨੇ, ਤੁਹਾਡੀ ਬੇਇੱਜ਼ਤੀ ਹੋ ਜਾਣੀ ਆ, ਅਸੀਂ ਸ਼ਰਮਿੰਦਗੀ ਹੋਣੇ ਆ। ਤਾਂ ਫਿਰ ਉਸ ਤੋਂ ਬਾਅਦ ਰਾਤ ਗਈ ਤੋਂ ਬਾਤ ਗਈ। ਸਾਰੇ ਲੋਕ ਇਹ ਕੰਮ ਕਰਨ, ਸਾਰੇ ਲੋਕਾਂ ਨੇ ਕੰਮ ਹੁੰਦਾ। ਕਿਹੜੇ ਚੋਰੀ ਦੇ ਕਰਦੇ, ਕਿਹੜੇ ਠੱਗੀਆਂ ਨਹੀਂ ਕਰਦੇ, ਕਿਹੜੇ ਲੋਕ ਕੋਈ ਕਤਲ ਨਹੀਂ ਹੁੰਦੇ ਹੈਗੇ। ਅਸੀਂ ਇਹ ਗੱਲ ਕਹਿ ਕੇ ਆਪਣੀ ਤਸੱਲੀ ਦੇ ਲੈਂਦੇ ਹਾਂ, ਲੇਕਿਨ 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 ਅਸੀਂ ਚਾਨਣ ਵਾਲੇ ਬਣੀਏ, ਸਵੇਰੇ ਵਾਲੇ ਬਣੀਏ। ਪਵਿੱਤਰ ਬਾਈਬਲ ਕਹਿੰਦੀ ਆ, ਅਲੀਸ਼ਾ ਕਹਿੰਦਾ ਵਾ ਕਿ ਆਹ ਵੇਲਾ ਵਾ, ਆਹ ਸਮਾਂ ਵਾ, ਆਹ ਜਿਹੜਾ ਟਾਈਮ ਚੱਲਣ ਡਿਆ ਵਾ, ਇੰਨੀ ਭੱਜ ਦੌੜ ਪਈ ਹੋਈ ਆ, ਇੰਨੀ ਤਬਾਹੀ ਪਈ ਹੋਈ ਆ। ਅਲੀਸ਼ਾ ਨੂੰ ਨਜ਼ਰ ਆਉਣ ਡਿਆ ਨਾ ਆਲੇ ਦੁਆਲੇ ਦੇ ਸੱਪ, ਮੈਂ ਉਦਾਹਰਨ ਦਿੰਦਾ ਸੱਪ ਦਾ, ਉਹਨੂੰ ਆਲੇ ਦੁਆਲੇ ਨਜ਼ਰ ਆਉਣ ਡਿਆ ਹੋਵੇਗਾ ਅਲੀਸ਼ਾ ਨੂੰ। ਉਹਦੇ ਅੰਦਰ ਇੰਨੀ ਪਵਿੱਤਰਤਾ ਦਾ ਅਭਿਸ਼ੇਕ ਹੋ ਗਿਆ ਵਾ, ਚਾਨਣ ਹੋ ਗਿਆ, ਸਵੇਰਾ ਹੋ ਗਿਆ, ਬਸ ਉਹਨੂੰ ਨਜ਼ਰ ਆਉਣ ਡਿਆ ਪਿਆ ਹੋਣਾ। ਹਾਰ ਕਿਸ ਗੱਲ ਚੋਂ ਹੋਣ ਡਈ ਆ, ਥੱਲੇ ਨੂੰ ਕਿਉਂ ਜਾਣ ਡਏ ਅਸੀਂ, ਗਰੀਬ ਕਿਉਂ ਹੋਣ ਡਏ ਆ, ਭ੍ਰਸ਼ਟ ਕਿਉਂ ਹੋਣ ਡਏ ਆ, ਅਸ਼ੁੱਧ ਕਿਉਂ ਹੋਈ ਜਾਣ ਡੇ, ਘਰ ਦੀ ਕੰਡੀਸ਼ਨ ਕਿਉਂ ਵਿਗੜੀ ਜਾਣ ਡਈ ਆ, ਆ ਸਾਡੀ ਜਿੱਤ ਕਿਉਂ ਨਹੀਂ ਹੋਣ ਡਈ ਹੈਗੀ, ਸਾਡੀ ਪ੍ਰਾਰਥਨਾ 'ਚ ਕਿੰਨਾ ਕੁ ਬਲ ਵਾ, ਸਾਡੀ ਭਗਤੀ 'ਚ ਕਿੰਨਾ ਕੁ ਬਲ ਵਾ, ਸਾਡੀ ਰੋਜ਼ਾ ਪ੍ਰਾਰਥਨਾ 'ਚ ਕਿੰਨਾ ਕੁ ਬਲ। ਅਸੀਂ ਦਾਨ ਦਸ਼ਵਾਂ ਦਿੰਦੇ ਆ, ਅਸੀਂ ਚਰਚ ਵਾਲੇ ਹੈਗੇ ਆ, ਅਸੀਂ ਪ੍ਰਾਰਥਨਾ ਵਾਲੇ ਹੈਗੇ ਆ, ਅਸੀਂ ਪ੍ਰਾਰਥਨਾ ਵਾਲੇ ਯੋਧੇ ਆ, ਕਿਹੜੀ ਸੇਵਾ ਕਰਦੇ ਆ, ਐਤਵਾਰ ਵਾਲੀ ਸੇਵਾ ਕਰਦੇ ਵਿਹਲੇ ਆ। ਤੇ ਅਲੀਸ਼ਾ ਨੂੰ ਇਹ ਗੱਲ ਦੀ ਖਬਰ ਹੋਵੇਗੀ। ਮੈਂ ਉਦਾਹਰਨ ਲਿਆ, ਸਾਰੀਆਂ ਗੱਲਾਂ ਬੋਲ ਬੋਲ ਕੇ ਦੁਨੀਆ ਭਰ ਦੇ ਜੋ ਅੱਜ ਦੀਆਂ ਗੱਲਾਂ ਪ੍ਰੈਜ਼ੈਂਟ ਟਾਈਮ ਦੀਆਂ ਵੀ ਆ। ਤੁਹਾਨੂੰ ਇਸ ਗੱਲ ਦੀ ਖਬਰ ਹੈਗੀ ਆ? ਤੁਸੀਂ ਕੀ ਆ? ਯਦੀ ਨਹੀਂ ਹੈ ਤਾਂ ਅੱਜ ਤੁਹਾਡੇ ਕੋਲ ਵੇਲਾ ਵਾ, ਅੱਜ ਵਚਨ ਤੁਹਾਡਾ ਗੱਲ ਕਰਨ ਡਿਆ ਵਾ, ਵਚਨ ਯਿਸੂ ਵਾ ਕਿ ਤੋਬਾ ਕਰ ਲਓ, ਬਹੁਤ ਮਾੜਾ ਸਮਾਂ ਵਾ, ਬਹੁਤ ਬੁਰਾ ਟਾਈਮ ਆ। ਦੇਖੋ ਪਿੰਡਾਂ ਦੇ ਪਿੰਡ ਤਬਾਹ ਹੋਣ ਡਏ ਆ ਹੁਣ। ਪਿੰਡਾਂ ਦੇ ਵਿੱਚ ਕਿੱਦਾਂ ਨਿੱਕੇ ਛੋਟੇ ਛੋਟੇ ਪਿੰਡ, ਦੋ ਤਿੰਨ ਸੌ ਲੋਕਾਂ ਦਾ ਪਿੰਡ ਵਾ, ਲੋਕੀ ਟੀਕੇ ਲਾਉਂਦੇ, ਚਿੱਟਾ ਲਾਉਣ ਡਏ ਆ। ਇੰਨੇ ਭੈੜੇ ਨਸ਼ੇ ਆ ਚੁੱਕੇ, ਚਿੱਟਾ ਟੀਕੇ ਲਾਉਣ ਡਏ ਪਿੰਡਾਂ ਦੇ ਲੋਕ ਵੀ। ਨਹੀਂ ਤਾਂ ਇਹੋ ਜਿਹੇ ਚਿੱਟਾ ਲਾਉਣਾ, ਟੀਕੇ ਲਾਉਣੇ ਆ, ਜਾਂ ਸ਼ਹਿਰਾਂ ਦੇ ਲੋਕਾਂ 'ਚ ਮਹਿੰਗੇ ਨਸ਼ੇ ਆ, ਚਿੱਟਾ ਲਾਉਣਾ ਵਾ, ਟੀਕੇ ਲਾਉਣੇ ਆ, ਅਦਰਵਾਜੀ ਹੋਰ ਕੋਈ ਹਥਿਆਰ ਰੱਖਣੇ ਆ, ਹਥਿਆਰਾਂ ਦੀ ਕਰਨੀ ਕੋਈ ਕੋਈ ਹੋਰ ਪੁੱਠੇ ਦੇ ਕੰਮ ਜਿਹੜੇ ਮਹਿੰਗੇ ਆ, ਉਹ ਸ਼ਹਿਰਾਂ ਦੇ ਲੋਕ ਕਰਦੇ ਹੁੰਦੇ, ਕਿਉਂਕਿ ਉੱਧਰ ਦੇ ਲੋਕ। ਲੇਕਿਨ ਪਿੰਡਾਂ, ਛੋਟੇ ਛੋਟੇ ਪਿੰਡਾਂ ਦੇ ਵਿੱਚ ਵੀ ਇਹ ਕੰਮ ਆ ਚੁੱਕੇ ਆ, ਜਿੱਥੇ ਦੋ ਤਿੰਨ ਸੌ ਲੋਕਾਂ ਦੀ ਗਿਣਤੀ ਆ, ਜਿੱਥੇ ਡੇਢ ਦੋ ਸੌ ਲੋਕਾਂ ਦੀ ਗਿਣਤੀ ਆ, ਜਿੱਥੇ ਸੌ ਲੋਕ, ਜਿੱਥੇ ਡੇਢ ਸੌ ਲੋਕ, ਉਹ ਪਿੰਡਾਂ ਦੇ ਵਿੱਚ ਹੀ ਇਹੋ ਜਿਹੇ ਨਸ਼ੇ, ਇਹੋ ਜਿਹੇ ਹਰਕਤਾਂ ਜੋ ਸ਼ਹਿਰਾਂ ਦੇ ਹਰਕਤਾਂ ਹੁੰਦੀਆਂ ਵਾ, ਵੱਡੀਆਂ ਜਗ੍ਹਾ ਤੇ ਹਰਕਤਾਂ ਹੁੰਦੀਆਂ ਵਾ, ਉਹ ਹਰਕਤਾਂ ਹੋਣੀਆਂ ਸ਼ੁਰੂ ਕਰਤੀਆਂ ਵਾ। ਉਹ ਹਰਕਤਾਂ ਦੀ ਗਲਤੀ ਨਹੀਂ ਗੀ, ਗਲਤੀ ਸਾਡੀ ਆ। ਗਲਤੀ ਉਹ ਦੁਸ਼ਟ ਉਹ ਕਰਨ ਡਿਆ ਵਾ, ਉਹ ਸਾਂਭਣ ਡਿਆ ਵੇਲਾ ਮਨੁੱਖਾਂ ਨੂੰ ਵਿਗਾੜਨ ਵਾਸਤੇ, ਇਨਸਾਨ ਨੂੰ ਵਿਗਾੜਨ ਵਾਸਤੇ, ਇਨਸਾਨ ਨੂੰ ਖਤਮ ਕਰਨ ਵਾਸਤੇ। ਇਸ ਲਈ ਯਾਦ ਰੱਖੇਂ, ਸਮਝੇ, ਵੇਲੇ ਨੂੰ ਸਾਂਭੇ, ਵੇਲੇ ਨੂੰ ਸਾਂਭ ਲੈ, ਬਚਵੋ, ਬਚਵੋ, ਬਚਵੋ। ਬਾਰ ਬਾਰ ਕਹਿੰਦਾ ਪ੍ਰਭੂ ਤੁਹਾਨੂੰ, ਕਿ ਤੁਹਾਡੇ ਕੋਲ ਟਾਈਮ ਅੱਜ ਹੈਗਾ ਵਾ, ਸਮਾਂ ਹੈਗਾ ਵਾ, ਤੁਹਾਡੇ ਕੋਲ ਸੁਧਰ ਸਕਦੇ ਆ, ਜੇ ਕੁਝ ਨਹੀਂ ਵਿਗੜਿਆ, ਅਤੇ ਕੰਢੇ ਤੇ ਖਲੋਤੇ ਆ, ਵਚਨ ਤੁਹਾਡੇ ਨਾਲ ਗੱਲ ਕਰਦਾ, ਲੇਕਿਨ ਨਹੀਂ ਆ ਤਾਂ ਪਤਾ ਨਹੀਂ ਕਦੋਂ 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 ਚੁਟਕੀ ਵੱਜ ਜਾਣੀ ਆ ਤੇ ਕੀ ਹੋ ਜਾਣਾ। ਅਤੇ ਹੋਣ ਤੋਂ ਬਾਅਦ ਦੇ ਵਿੱਚ ਕਹਿਣਾ ਯਾਰ ਆ ਕੀ ਹੋ ਗਿਆ ਵਾ, ਤੇ ਮੈਂ ਚਾਹੁੰਦਾ ਹੀ ਹੈ ਨਹੀਂ ਸੀਗਾ ਇੱਦਾਂ ਦਾ, ਕਦੇ ਵਿਚਾਰ ਹੀ ਨਹੀਂ ਕੀਤਾ ਸੀਗਾ। ਸਾਡੀ ਜ਼ਿੰਦਗੀ 'ਚ ਵੀ ਅਸੀਂ ਵਿਚਾਰ ਕਰਾਂਗੇ, ਬਾਪ, ਮਾਤਾ, ਪਿਤਾ ਜਾਂ ਅਦਰਵਾਜੀ ਉਹ ਕਿ ਸਾਡੇ ਘਰ ਦੇ ਵਿੱਚ ਵੀ ਆਹ ਇੱਦਾਂ ਕਰਕੇ ਹੋ ਸਕਦਾ, ਸਾਡਾ ਘਰ ਤੇ ਬੜਾ ਇੱਜ਼ਤ ਵਾਲਾ ਵਾ, ਸਾਡਾ ਘਰ ਤੇ ਬੜਾ ਸ਼ਾਨ ਸ਼ੌਕਤ ਵਾਲਾ ਵਾ, ਸਾਡੇ ਘਰ 'ਚ ਤਾਂ ਫਲਾਨੀ ਫਲਾਨੀ ਆ। ਯਾਦ ਰੱਖੇ, ਰੱਬ ਹੋਵੇ ਤੇ ਰੱਬ ਦੇ ਨਾਲ ਚਾਨਣ ਆ, ਰੱਬ ਦੇ ਨਾਲ ਸਵੇਰਾ ਵਾ, ਰੱਬ ਦੇ ਨਾਲ ਗੱਲ ਦੀ ਖਬਰ ਹੋਣੀ ਆ ਕਿ ਸਮਾਂ ਇਹ ਕਿਹੜਾ ਚੱਲਣ ਡਿਆ, ਇਸ ਸਮੇਂ ਦੇ ਵਿੱਚ ਲੋਕ ਕਿੱਦਾਂ ਦੇ ਆ, ਇਸ ਸਮੇਂ 'ਚ ਲੋਕਾਂ ਨੂੰ ਕਿਹੜੀ ਗੱਲ ਦੀ ਭੱਜ ਪਈ ਆ। ਅੱਜ ਲੋਕਾਂ ਦਾ ਨਿਆਂ ਖਤਮ ਹੋ ਗਿਆ ਵਾ, ਨਿਆਂ ਦਾ ਡਰ ਖਤਮ ਹੋ ਗਿਆ ਵਾ, ਅੱਜ ਲੋਕਾਂ ਦਾ ਨਰਕ ਦਾ ਖੌਫ ਖਤਮ ਹੋ ਚੁੱਕਿਆ, ਰੱਬ ਦਾ ਡਰ ਖਤਮ ਹੋ ਗਿਆ ਵਾ। ਰੱਬ ਦੇ ਕੋਲੋਂ ਡਰਦੇ ਨਹੀਂਗੇ, ਸ਼ੈਤਾਨ ਦੇ ਕੋਲੋਂ ਡਰਦੇ ਨਹੀਂਗੇ। ਅਤੇ ਜੇ ਕੋਈ ਗੱਲ ਕਹਿੰਦੇ ਨੇ, ਅਸੀਂ ਕਹਿੰਦੇ ਸ਼ੈਤਾਨ ਨੂੰ ਘੱਟ ਵਾ, ਅਤੇ ਆਪਣੇ ਈਸ਼ਵਰ ਬਣਾ ਕੇ ਬੈਠੇ ਨੇ। ਅਤੇ ਖਤਮ ਹੋ ਗਿਆ ਖੌਫ, ਭੱਜ ਰਹਿ ਗਈ ਸੰਸਾਰ ਦੀ। ਮੈਂ ਪਹਿਲਾਂ ਕਹਿੰਦਾ ਉਦਾਹਰਨ ਦਿੱਤਾ ਨਾ ਕਿ ਇੱਥੇ ਜਾਣ ਡਿਆ ਬੁਲਟ, ਬਹੁਤ ਸੋਹਣੀ ਨਾਰ ਬੈਠੀ ਵਿੱਚ, ਮਟਿਆਰ ਬੈਠੀ ਹੈ, ਨਾਰ ਗਲਤ ਸ਼ਬਦ ਨਹੀਂਗਾ, ਮਟਿਆਰ, ਮਟਿਆਰ ਮਤਲਬ ਹਾਂ ਜੰਗ ਕੁੜੀ, ਮਟਿਆਰ ਬੈਠੀ ਆ, ਅੱਜ ਚੂੜਾ ਵਾ ਅਤੇ ਵਾਲ ਬਹੁਤ ਸੋਹਣੇ, ਵਸਤਰ ਬੜੇ ਸੋਹਣੇ ਆ, ਥੱਲੜੇ ਪਾਸੇ ਬੁਲਟ ਵਾ ਜਾਂ ਗੱਡੀ ਐਸੀ ਜੋ ਸਾਨੂੰ ਵੀ ਪਸੰਦ ਵਾ, ਅਤੇ ਰੀਝਾਂ ਵਾ, ਦੇਖ ਕੇ ਕੀ ਕਰਦੇ, ਸਾਨੂੰ ਵੀ ਚਾਹੀਦਾ। ਤੁਹਾਨੂੰ ਪਤਾ ਜਿਹੜੇ ਲੋਕ ਅਮੀਰ ਹੋਣ ਵਾਸਤੇ ਉਹ ਕੀ ਕਰਦੇ, ਬੰਬੇ ਜਾਂਦੇ ਆ, ਅਦਰਵਾਈਜ਼ ਕੋਈ ਦਿੱਲੀ ਜਾਂਦੇ ਕਿਤੇ, ਇਹ ਇਹ ਲੋਕਾਂ ਨੂੰ ਦੇਖ ਕੇ, ਚੀਜ਼ਾਂ ਨੂੰ ਦੇਖ ਕੇ ਜੋ ਕਹਿੰਦੇ ਕਿ ਅਸੀਂ ਵੀ ਹੋਣਾ, ਚਾਹੇ ਜਿਸਮ ਵੇਚਣਾ ਪੈ ਜਾਏ, ਕੁਝ ਵੀ ਕਰਨਾ ਪਏ, ਹਥਿਆਰ ਵੇਚਣੇ ਪੈ ਜਾਏ, ਨਸ਼ਾ ਵੇਚਣਾ ਪੈ ਜਾਏ, ਫਲਾਨਾ ਫਲਾਨਾ। ਇਹ ਅਸੀਂ ਤਾਂ ਨਹੀਂ ਲਾਲਚ ਕਰਕੇ ਉਹਨਾਂ ਲੋਕਾਂ ਨੂੰ ਬਣੀ ਜਾਣ ਦੇ। ਸਮੇਂ ਨੂੰ ਪਹਿਚਾਣੇ, ਅਸੀਂ ਉਹ ਨਹੀਂ ਗਏ। ਯਿਸੂ ਨੇ ਕਿਹਾ ਤੁਹਾਨੂੰ ਮੈਂ ਸੰਸਾਰ ਨੂੰ ਵੱਖਰਾ ਕਰ ਲਿਆ ਵਾ, ਤੁਸੀਂ ਸੰਸਾਰ ਜੇ ਨਹੀਂ ਗਏ, ਸੰਸਾਰ ਜੇ ਨਹੀਂ, ਅਸੀਂ ਸੰਸਾਰ ਤੋਂ ਵੱਖਰੇ ਹੋ ਚੁੱਕੇ ਹਾਂ। ਪ੍ਰਭੂ ਨੇ ਸਾਨੂੰ ਵੱਖਰਾ ਕਰ ਲਿਆ ਸੰਸਾਰ ਤੋਂ, ਖੁਦਾਵੰਦ ਨੇ ਸਾਨੂੰ ਅਲੱਗ ਕਰ ਲਿਆ ਸੰਸਾਰ ਤੋਂ। ਇਸ ਲਈ ਜਾਗਰਤ ਰਹੇ, ਚਾਨਣ 'ਚ ਚੱਲੇ, ਸਵੇਰੇ ਵਿੱਚ ਚੱਲੇ। Praise Lord, hallelujah. ਯਿਸੂ ਮਸੀਹ ਨੇ ਇੰਨੀ ਡੀਪਲੀ ਗੱਲ ਕਹੀ ਹੋਈ ਆ ਮੱਤੀ ਦੀ ਕਿਤਾਬ ਦੇ ਵਿੱਚ ਚੌਵੀ ਅਧਿਆਇ ਦੇ ਵਿੱਚ। ਉਹਨੇ ਆਖਿਆ ਵਾ ਕਿ ਤੁਹਾਨੂੰ ਇਹ ਵੀ ਕਹਿ ਦੇਵੇਗਾ ਨਾ ਕਿ ਉੱਥੇ ਪਾਦਰੀ ਸਹੀ, ਉਹ ਜਿਹੜਾ ਉਹ ਜਿਹੜਾ ਪਾਦਰੀ ਸਭ ਸਹੀ ਆ, ਉਹ ਜਿਹੜਾ ਪਾਦਰੀ ਜ਼ਿਆਦਾ ਰੂਹਾਨੀ ਆ, ਮੰਨਣਾ ਨੀਗਾ। ਇਹ ਗੱਲ ਤੇ ਭਰੋਸਾ ਨਹੀਂ ਕਰਨਾ। ਮੱਤੀ ਦੀ ਕਿਤਾਬ ਤੇ ਯਿਸੂ ਨੇ ਕਿਹਾ ਹੋਇਆ ਵਾ, ਯਿਸੂ ਮਸੀਹ ਨੇ ਮੱਤੀ ਦੀ ਕਿਤਾਬ ਤੇ ਵੀ ਗੱਲ ਕਹੀ ਹੋਈ। ਇਹ ਗੱਲ ਤਾਂ ਭਰੋਸਾ ਵੀ ਨਹੀਂ ਕਰਨਾ ਕਿ ਉਹਦੇ ਦੁਆਰਾ ਜ਼ਿਆਦਾ ਕੰਮ ਹੋਣ ਡਏ ਆ, ਉਹ ਤੇ ਜ਼ਿਆਦਾ ਲੋਕ ਇਕੱਠੇ ਹੁੰਦੇ, ਤੇ ਉੱਥੇ ਜ਼ਿਆਦਾ ਰੱਬ ਵੱਡਾ ਹੁੰਦਾ। ਇਹ ਵੀ ਭਰੋਸਾ ਨਹੀਂ ਕਰਨਾ। ਅੰਤ ਦੇ ਸਮੇਂ ਆਹ ਵੇਲੇ 'ਚ ਪਹਿਚਾਨਣ ਦੀ ਗੱਲ ਆ। ਯਿਸੂ ਲਾਰਡ ਮੱਤੀ ਦੇ ਇੰਜੀਲ 'ਚ ਚੌਵੀ ਅਧਿਆਇ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ 'ਚ ਅਸੀਂ ਇੱਕੀ ਵਚਨ ਪੜ੍ਹਦੇ ਹਾਂ, ਲਿਖਿਆ, ਕਿਉਂਕਿ ਉਸ ਸਮੇਂ ਐਸਾ ਭਾਰੀ, ਧਿਆਨ ਨਾਲ ਸੁਣਨੇ, ਇੱਕ ਵਾਰ ਫਿਰ ਪੜ੍ਹਦਾ, उस समय ऐसा भारी कलेश होगा जैसा जगत के आरंभ से ना अब तक हुआ और ना कभी होगा। ਉਸ ਟਾਈਮ ਤੇ ਜਗਤ ਦੇ ਵਿੱਚ, ਦੁਨੀਆ ਦੇ ਵਿੱਚ ਐਡਾ ਭਾਰੀ ਕਲੇਸ਼ ਹੋਣਾ ਵਾ, ਨਾ ਜਗਤ ਦੇ ਮੁੱਢੋਂ ਪਹਿਲਾਂ ਨਾ ਹੀ ਕਦੇ ਹੋਇਆ ਜਿਹੜਾ ਇਸ ਟਾਈਮ ਤੇ ਪ੍ਰੈਜ਼ੈਂਟ ਟਾਈਮ ਤੇ ਆ। ਉਹ ਕਦੀ ਐਸਾ ਦੁੱਖ, ਐਸੀਆਂ ਗੱਲਾਂ ਸੁਣਨ ਵਾਸਤੇ ਨਹੀਂ ਕਦੀ ਮਿਲੀਆਂ, ਕਦੀ ਐਸੀਆਂ ਗੱਲਾਂ, ਐਸੇ ਕੰਮ ਸੁਣਨ ਵਾਸਤੇ ਨਹੀਂ ਮਿਲੇ ਜਿਹੜੇ ਪ੍ਰੈਜ਼ੈਂਟ ਟਾਈਮ ਤੇ ਸੁਣਾ ਸੁਣਾਂਗੇ ਤੇ ਸੁਣ ਡਏ ਆ ਅਤੇ ਸਾਂਝੀ ਹੁੰਨੇ ਆ। ਅਤੇ ਉਹ ਕੰਮਾਂ ਸਾਡੇ ਪਰਿਵਾਰਾਂ, ਸਾਡੇ ਲੋਕਾਂ 'ਚ ਵੀ ਹੁੰਦੇ ਨੇ, ਚਰਚਾਂ ਵਾਲੇ, ਗੁਰੂ ਘਰਾਂ ਵਾਲੇ ਦੇ ਵੀ, ਜਿਹੜੇ ਰੱਬ ਗੁਰੂ ਰੂਪ ਵਾਲੇ ਲੋਕ ਦੇ, ਮਤਲਬ ਰੱਬ ਵਾਲੇ ਲੋਕ, ਸੰਸਾਰਿਕ ਲੋਕ ਅਲੱਗ ਆ, ਰੱਬ ਵਾਲੇ ਲੋਕ ਅਲੱਗ ਹੁੰਦੇ, ਚਾਹੇ ਕਿਸੇ ਧਰਮ ਦੇ ਹੋਣ। ਉਹਨਾਂ ਘਰਾਂ ਦੇ ਵਿੱਚ ਵੀ ਉਹ ਗੱਲਾਂ ਹੋਣ ਡੇ, ਕੰਮ ਹੋਣ ਡਏ ਨੇ। ਬਾਈਬਲ ਕਹਿੰਦੀ ਉਸ ਟਾਈਮ ਤੇ ਐਸਾ ਭੈੜਾ ਕਲੇਸ਼ ਹੋਣਾ ਵਾ, ਜਗਤ ਦੇ ਮੁੱਢੋਂ ਨਹੀਂ ਪਿਆ ਹੈਗਾ। ਅਤੇ ਅੱਗੇ ਲਿਖਿਆ ਗਿਆ, ਜਦੋਂ ਅਸੀਂ ਪਵਿੱਤਰ ਵਚਨ ਗੌਰ ਮਾਰਦੇ ਹਾਂ, ਧਿਆਨ ਨਾਲ ਸੁਣੇ, ਮੈਂ ਅਲੀਸ਼ਾ ਤੋਂ ਸ਼ੁਰੂ ਕੀਤਾ ਹੋਇਆ ਵਾ, ਅਲੀਸ਼ਾ ਤੋਂ ਸ਼ੁਰੂ ਕੀਤਾ, ਸੁਣੇ। ਅੱਗੇ ਲਿਖਿਆ ਗਿਆ ਬਾਈ ਵਚਨ, यदि वो दिन घटाए ना जाते तो कोई प्राणी ना बचता, परंतु चुने हुओं के कारण वो दिन घटाए जाएंगे। ਇਹ ਪਾਸਟਰਾਂ ਦੇ ਕਰਕੇ ਦਿਨ ਘਟਾਏ ਗਏ ਨੇ। ਯੀਸ਼ੂ ਮਸੀਹ ਹੋਰ ਢੇਰੀ ਬਹਿ ਕੇ ਢਾਹ ਕੇ ਬਹਿ ਜਾਂਦਾ, ਚੱਲ ਕੋਈ ਗੱਲ ਨਹੀਂ, ਹੋਰ ਸਮਾਂ ਹੈਗਾ ਵਾ। ਯੀਸ਼ੂ ਮਸੀਹ ਹੋਰ ਟਾਈਮ ਰਹਿਣ ਦਿੰਦਾ ਤੇ ਕੋਈ ਬੰਦਾ ਨਹੀਂ ਬਚਣਾ ਸੀ ਜਿਹਨੇ ਬਚਣ ਡੇ ਹੋਣਾ। ਤੁਹਾਨੂੰ ਪਤਾ ਚਰਚ 'ਚ ਆਉਣ ਵਾਲੇ ਲੋਕ ਅਸੀਂ ਕਿੰਨੇ ਆ ਅਤੇ ਇਹਨਾਂ ਦੇ ਵਿੱਚੋਂ ਵੀ ਕਿੰਨੇ ਆ, ਤੁਹਾਨੂੰ ਪਤਾ? ਤੁਸੀਂ ਕਹਿੰਦੇ ਪਰਮੇਸ਼ਰ ਦੇ ਆ, ਪਰਮੇਸ਼ਰ ਕਵੇ ਕਿ ਤੁਸੀਂ ਪਰਮੇਸ਼ਰ ਦੇ ਆ। ਯੀਸ਼ੂ ਤੁਹਾਡੀ ਯੀਸ਼ੂ ਤੁਹਾਨੂੰ ਗ੍ਰਹਿਣ ਕਰੇ। ਮੈਂ ਤਾਂ ਯਿਸੂ ਦਾ ਪ੍ਰਚਾਰ ਕਰਨ ਡਿਆ ਵਾਂ, ਪਤਾ ਨਹੀਂ ਉਹਨੇ ਮੈਨੂੰ ਝਾੜ ਕੇ ਨਰਕ ਮਾਰਨਾ ਵਾ ਕਿ ਜਾ ਪਰੇ ਹੋ, ਬੜਾ ਪਾਦਰੀ ਬਣਿਆ ਫਿਰਦਾ ਵਾਂ। ਇਹ ਗੱਲ ਦੀ ਮੈਨੂੰ ਵੀ ਖਬਰ ਨਹੀਂ ਗੀ, ਕਿਉਂਕਿ ਮੈਂ ਇਹਦੇ ਵਿੱਚ ਦੇਖ ਕੇ ਆਪਣੇ ਨੂੰ ਠਹਿਰਾਉਣਾ, ਜਿਹੜੇ ਇਹਦੇ ਕਾਬਲ ਵੀ ਹੈ ਨਹੀਂਗੇ ਉਹਨਾਂ ਬਾਰੇ ਕੀ ਉਹ ਬਣੇਗਾ। ਮਿਲ ਕੇ ਹਾਲੇਲੂਇਆ, ਹਾਲੇਲੂਇਆ। ਦੇਖੋ ਪ੍ਰਿਓ, ਮੈਂ ਕੋਈ ਪ੍ਰਚਾਰ ਨਹੀਂ ਕਰਨ ਡਿਆ। ਜੇ ਤੁਸੀਂ ਕਹੋ ਪਾਦਰੀ ਸਾਹਿਬ ਮੱਥਾ ਮਾਰਨ ਡਿਆ ਵਾ, ਮੈਂ ਮੱਥਾ ਨਹੀਂ ਮਾਰਨ ਡਿਆ, ਟਾਈਮ ਨਹੀਂ ਖਰਾਬ ਕਰਨ ਡਿਆ। ਤੁਹਾਨੂੰ ਇਹ ਗੱਲ ਕਹਿਣਾ ਜਾਂ ਸੋਚੋ, ਵੇਲਾ ਵਾ, ਵੇਲਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਮਾੜਾ ਸਮਾਂ ਵਾ, ਬਹੁਤ ਜ਼ਿਆਦਾ। ਹੱਥੋਂ ਕਿੱਦਾਂ ਡੋਰ ਨਿਕਲ ਜਾਣੀ ਆ ਪਤਾ ਹੀ ਨਹੀਂ ਲੱਗਣਾ। ਅਤੇ ਇਹੋ ਹੀ ਡੋਰ ਨਿਕਲਣੀ ਆ ਕਿ ਜਦੋਂ ਵਾਪਸ ਵੀ ਨਾ ਆਵੇ, ਇਹੋ ਜਿਹੇ ਕੰਮ ਹੋ ਜਾਣ ਜ਼ਿੰਦਗੀ ਦੇ ਵਿੱਚ।
ਹੈ ਨਾ, ਕਹਿੰਦੇ ਨੇ ਗਰੀਬ ਬੰਦਾ ਇਲਾਜ ਦੁੱਖੋਂ ਮਰ ਜਾਂਦਾ ਵਾ, ਤਾਂ ਕਰੈਕਟ ਵਾ, ਸਹੀ ਆ ਕਿ ਇਲਾਜ ਵੀ ਨਾ ਹੋਣ ਦੇ ਕਰਕੇ ਸਾਡੀ ਮੌਤ ਹੋਵੇਗੀ, ਪ੍ਰੋਬਲਮ ਹੋਵੇਗੀ, ਇਹੋ ਜਿਹੇ ਦੁੱਖ ਪੈਣਗੇ, ਜਮਤਾਂ ਪੈਣਗੀਆਂ। ਇਸ ਲਈ ਥੋੜ੍ਹਾ ਜਿਹਾ ਸਿਆਣੇ ਬਣੇ, ਆਪਣਾ ਸੁਧਾਰ ਕਰੇ, ਰੂਹਾਨੀ ਬਣੇ। ਦਸ ਮਿੰਟ ਦੀ ਸਵੇਰੇ, ਦਸ ਮਿੰਟ ਦੀ ਸ਼ਾਮ ਨੂੰ, ਐਤਵਾਰ ਨੂੰ ਚਰਚ ਆ ਗਿਆ, ਨਾ ਦਾਨ, ਨਾ ਦਸ਼ਵਾਂਸ, ਨਾ ਮੀਟਿੰਗ, ਇਹਦੇ ਵਿੱਚ ਦਸ ਹੀ ਪਾਉਣੇ ਆ। ਉਸ ਤੋਂ ਬਾਅਦ ਦੇ ਵਿੱਚ ਮਤਲਬ ਆਪਣੇ ਵਾਸਤੇ ਸਾਰਾ ਕੁਛ ਆ, ਯਿਸੂ ਹੈ ਹੀ ਨਹੀਂਗਾ। ਫਿਰ ਯਿਸੂ ਕਿਉਂ ਹੱਲ ਕਰੇ? ਫਿਰ ਯਿਸੂ ਕਿਉਂ ਹੱਲ ਕਰੇ? ਯਿਸੂ ਮਸੀਹ ਪੈਸੇ ਦਾ ਭੁੱਖਾ ਨਹੀਂਗਾ, ਯਿਸੂ ਮਸੀਹ ਕਿਸੇ ਵਸਤੂ ਦਾ ਭੁੱਖਾ ਨਹੀਂਗਾ। ਯਿਸੂ ਨੂੰ ਸੱਚਾਈ ਚਾਹੀਦੀ, ਯਿਸੂ ਨੂੰ ਇਮਾਨਦਾਰੀ ਚਾਹੀਦੀ ਆ। ਹਰ ਜਗ੍ਹਾ ਤੇ ਤੁਸੀਂ ਸਹੀ ਚਾਹੀਦੇ ਆ, ਹਰ ਜਗ੍ਹਾ ਤੇ ਪਰਫੈਕਟ ਚਾਹੀਦੇ ਆ। ਯਿਸੂ ਚਾਹੁੰਦਾ ਵਾ ਕਿ ਮੇਰੇ ਜਿਹੇ, ਹਰ ਜਗ੍ਹਾ ਤੇ ਯਿਸੂ ਆਪਣੇ ਜਿਹੇ ਚਾਹੁੰਦਾ ਵਾ। ਅਤੇ ਜਿਹੜੀ ਚੀਜ਼ ਸਾਨੂੰ ਵਿਗਾੜਦੀ ਆ ਉਹ ਪਰਮੇਸ਼ਰ ਚਾਹੁੰਦਾ ਵਾ, ਪਰਮੇਸ਼ਰ ਨੇ ਮੰਗੀ ਉਹ ਚੀਜ਼ ਵਾ। ਪਰਮੇਸ਼ਰ ਨੂੰ ਪਤਾ ਪੈਸਾ ਵਿਗਾੜਨਾ ਵਾ, ਪੈਸੇ ਮੰਗਿਆ। ਪ੍ਰਭੂ ਨੇ ਪਤਾ ਵਾ ਅਭਿਲਾਸ਼ਾ ਵਿਗਾੜਦੀ, ਅਭਿਲਾਸ਼ਾ ਮੰਗੀ ਆ। ਪ੍ਰਭੂ ਨੇ ਜਿਹੜੀ ਚੀਜ਼ ਇਸਹਾਕ ਅਬਰਾਹਮ ਨੂੰ ਉਹਦਾ ਪੁੱਤਰ ਵਿਗਾੜਦਾ, ਕਹਿੰਦਾ ਪੁੱਤਰ ਮੈਨੂੰ ਬਲੀਦਾਨ ਕਰ ਦੇ। ਜਿਹੜੀ ਜਿਹੜੀ ਚੀਜ਼ ਵਾ ਇਨਸਾਨ ਨੂੰ ਪਰਮੇਸ਼ਰ ਦਾ ਅਲੱਗ ਕਰਦੀ ਆ, ਰੱਬ ਚਾਹੁੰਦਾ ਹੀ ਉਹ ਵਾ, ਮੰਗਦਾ ਹੀ ਉਹ ਵਾ, ਅਤੇ ਉਹ ਦੇਣੀ ਸਾਡੇ ਕੋਲ ਔਖੀ ਹੁੰਦੀ ਆ। ਪਰੰਤੂ ਰੀਅਲ ਦੇ ਵਿੱਚ ਆ ਕਿ ਰੱਬ ਚਾਹੁੰਦਾ ਵਫਾਦਾਰੀ ਵਾਸਤੇ, ਤੇ ਸ਼ੈਤਾਨ ਨੇ ਉਹੋ ਹੀ ਵਿਗਾੜਿਆ ਵਾ ਜਿਹੜੀ ਚੀਜ਼ ਰੱਬ ਨੇ ਮੰਗੀ ਆ। ਰੱਬ ਨੇ ਪਵਿੱਤਰਤਾ ਮੰਗੀ ਆ, ਰੱਬ ਨੇ ਧਾਰਮਿਕ ਜ਼ਿੰਦਗੀ ਮੰਗੀ ਆ, ਰੱਬ ਨੇ ਵਫਾਦਾਰੀ ਮੰਗੀ ਆ, ਰੱਬ ਨੇ ਸਮੇਂ ਸਿਰ ਕੁਝ ਵੀ ਰੱਬ ਦਾ ਜੋ ਕੰਮ ਵਾ ਸ਼ੈਤਾਨ ਨੇ ਵਿਗਾੜਿਆ ਉਹਦੇ ਵਿੱਚ ਆ। ਜਿਸ ਕੰਮ ਨਾਲ ਸਾਡਾ ਭਲਾ ਹੋਣਾ, ਜਿਸ ਕੰਮ ਨਾਲ ਅਸੀਂ ਬਰਕਤ ਵਾਲੇ ਹੋਣਾ, ਜਿਸ ਕੰਮ ਨਾਲ ਸਾਨੂੰ ਨਜਾਤ ਮਿਲਣੀ, ਮੁਕਤੀ ਮਿਲਣੀ, ਉਸੇ ਕੰਮ ਦੇ ਸ਼ੈਤਾਨ ਨੇ ਸਾਨੂੰ ਵਿਗਾੜਿਆ ਵਾ। ਅਤੇ ਪਰਮੇਸ਼ਰ ਨੇ ਜਿਹੜੇ ਕੰਮ ਸਾਨੂੰ ਕਹੇ ਹੋਏ ਕਿ ਆਹ ਕੰਮ ਨਹੀਂ ਕਰਨਾ, ਉਹ ਕੰਮ ਸ਼ੈਤਾਨ ਸਾਡੇ ਸਰੀਰ 'ਚ ਲੈ ਕੇ ਆਉਂਦਾ, ਅੱਖਾਂ ਅੱਖਾਂ ਅੱਗੇ ਅੱਗੇ ਲੈ ਕੇ ਆਉਂਦਾ ਵਾ। ਬਦਲ ਜਾਈਏ, ਛੁਟਕਾਰਾ ਪਾ ਲਈਏ, ਤਾਂ ਹੀ ਸਾਡਾ ਹੱਲ ਵਾ, ਤਾਂ ਹੀ ਸਾਨੂੰ ਨਜਾਤ ਮਿਲੇਗੀ। Praise Lord, hallelujah. ਇੱਥੇ ਸਾਰਾ ਕੁਝ ਰਹਿ ਜਾਣਾ ਵਾ, ਸਭ ਕੁਝ ਇੱਥੇ ਹੀ ਆ, ਕੁਝ ਨਹੀਂ ਗਾ। ਤੁਹਾਡੀਆਂ ਮਿਹਨਤਾਂ ਨੇ, ਤੁਹਾਡੀ ਇੱਜ਼ਤ ਨੇ। ਦੇਖੇ ਆਹ ਸ਼ਬਦ ਸੁਣਨਾ ਬੜਾ ਲੱਗਦਾ ਵਾ ਨੋਰਮਲ ਜਿਹਾ ਕਿ ਬੇਇੱਜ਼ਤੀ ਹੋ ਗਈ ਆ। ਮੇਰੀ ਮਾਂ ਦੀ ਮ੍ਰਿਤੂ ਹੋਣ ਤੋਂ ਪਹਿਲਾਂ ਜਿਹਨਾਂ ਲੋਕਾਂ ਦੀ ਮਾਂ ਮਰ ਜਾਂਦੀ ਆ, ਮੇਰੇ ਅੰਦਰ ਇੰਨਾ ਨਹੀਂ ਲੱਗਦਾ ਸੀਗਾ। ਜਿਹੜੇ ਲੋਕ ਮੈਂ ਕਈ ਜਨਾਜ਼ੇ ਕੀਤੇ ਆ, ਇੰਨਾ ਜ਼ਿਆਦਾ ਦੁੱਖ ਜਿਹਾ ਨਹੀਂ ਹੁੰਦਾ ਹੈਗਾ, ਹਨਾ। ਸਾਡੀ ਡਿਊਟੀ ਆ ਰੱਬ ਰੱਬ ਕਰਨ ਦੇ ਕਰਦੇ ਸੀਗੇ, ਦੁੱਖ ਨਹੀਂ ਮਨ ਚ ਹੁੰਦਾ ਕਦੀ। ਲੇਕਿਨ ਜਦੋਂ ਮੇਰੇ ਘਰ ਦੇ ਵਿੱਚ ਦੁੱਖ ਪਿਆ ਵਾ, ਫਿਰ ਮੈਂ ਮੌਤ ਦੇ ਆਪਣੇ ਟੱਬਰ ਨੂੰ ਵਿਛੜਨ ਦੇ ਦੁੱਖ ਨੂੰ ਸਮਝਿਆ।
ਫਿਰ ਮੈਨੂੰ ਪਤਾ ਲੱਗਾ ਕਿ ਯਾਰ ਉਸ ਟਾਈਮ ਤੇ ਕੰਡੀਸ਼ਨ ਕਿੱਦਾਂ ਦੀ ਹੁੰਦੀ ਆ। ਉਸ ਤੋਂ ਪਹਿਲਾਂ ਮੈਂ ਕੰਡੀਸ਼ਨ ਨਹੀਂ ਦੇਖੀ, ਉਹ ਤੋਂ ਪਹਿਲਾਂ ਮੈਂ ਦਰਦ ਨੂੰ ਨਹੀਂ ਜਾਣਦਾ ਸੀ, ਆ ਯਾਰ ਆਹ ਕੰਮ ਨਾ ਹੋਵੇ ਜੇ ਮੇਰੀ ਜ਼ਿੰਦਗੀ ਦੇ ਵਿੱਚੋਂ ਤੇ ਮੇਰੇ ਤਾਂ ਕਿੱਦਾਂ ਮੇਰੇ ਦਿਲ ਦੀ ਹਾਲਾਤ ਕੀ ਹੋਣਗੇ, ਮੇਰੇ ਸਰੀਰ 'ਚ ਕੀ ਹਾਲਾਤ ਹੋਣਗੇ, ਮੈਂ ਸੋਚਾਂ ਕਿੱਦਾਂ ਦਾ, ਮੈਂ ਧਿਆਨ ਕਿੱਦਾਂ ਦਾ ਕਰਾਂਗਾ, ਮੇਰੇ ਅੰਦਰ ਵਿਸ਼ਵਾਸ ਕਿੱਦਾਂ ਦਾ ਉਸ ਟਾਈਮ ਤੇ ਹੋਵੇਗਾ, ਮੇਰੇ ਸਰੀਰ 'ਚ ਕਦੇ ਬੀਪੀ ਵਧੇਗਾ ਤਾਂ ਨਹੀਂ, ਘਟੇਗਾ ਤਾਂ ਨਹੀਂ, ਕਦੇ ਆਹ ਉਹ ਤੋਂ ਪਹਿਲਾਂ ਨਹੀਂ। ਲੇਕਿਨ ਜਦੋਂ ਹੋ ਚੁੱਕਿਆ ਫਿਰ ਸੋਚੋ। ਉੱਦਾਂ ਹੀ ਤੁਸੀਂ ਆਹ ਗੱਲਾਂ ਸੋਚਣ ਲੱਗਦੇ ਆ, ਲੇਕਿਨ ਜਦੋਂ ਘਰ 'ਚੋਂ ਹਰਕਤ ਹੋ ਜਾਏਗੀ ਨਾ, ਉਹ ਤੋਂ ਬਾਅਦ ਵਿਚਾਰ ਕਰਨਾ ਤਾਂ ਕੀ ਕਿੱਦਾਂ ਦਾ ਤੁਸੀਂ ਸੋਚੋਗੇ? ਝਾੜ ਕੇ ਪਰਾਂ ਮਾਰਦੇ ਕਿ ਕੀ ਹੋਣ ਲੱਗਿਆ, ਇੱਦਾਂ ਕਰਕੇ ਨਹੀਂ ਹੋਣਾ, ਇੱਦਾਂ ਕਰਕੇ ਨਹੀਂ। ਬਹੁਤ ਬੁਰਾ ਹਾਲ ਸੰਸਾਰ 'ਚ, ਬਹੁਤ ਮਾੜਾ ਸੰਸਾਰ। ਆਪਣੀ ਅੱਖਾਂ ਬੰਦ ਕਰੀਏ, ਸਿਰਾਂ ਨੂੰ ਝੁਕਾਈਏ, ਤੁਸੀਂ ਖੁਦ ਵਾਸਤੇ ਦੁਆ ਕਰੇ, ਨਾ ਕਿ ਖੁਦ ਵਾਸਤੇ ਆਪਣੇ ਚਰਚ ਆਉਣ ਵਾਲੇ ਹਰ ਇੱਕ ਮੈਂਬਰ ਵਾਸਤੇ ਯਾਦ ਕਰੇ। ਤੁਸੀਂ ਦੋ ਮਿੰਟ ਦੁਆ ਕਰੇ ਆਪਣੇ ਚਰਚ ਦੇ ਮੈਂਬਰਾਂ ਵਾਲੇ ਨੂੰ ਯਾਦ ਕਰਕੇ, ਨੌਜਵਾਨ ਬੱਚਿਆਂ ਨੂੰ, ਨੌਜਵਾਨ ਬੇਟੀਆਂ ਨੂੰ, ਨੌਜਵਾਨ ਬੇਟਿਆਂ ਨੂੰ, ਅਨਮੈਰਿਡ ਜੋ ਕੁਆਰੇ ਆ, ਜੋ ਵਿਆਹੇ ਆ, ਪਿਤਾ ਵਾ ਦੁਆ ਕਰੇ, ਜੋ ਪਿਤਾ ਇੱਥੇ ਆਪਣੇ ਪਿੰਡ ਪਿਤਾ ਵਾ, ਜੋ ਮਾਤਾ ਵਾ ਆਪਣੇ ਪਿੰਡ ਦੇ ਵਿੱਚ ਵਾ।